ਮੇਰੀ ਵਾਰੀ ਆਈ ਤਾਂ ਉਹ ਮੈਨੂੰ ਕੁਰਸੀ ਤੇ ਬਿਠਾਉਂਦਿਆਂ ਸਾਰ ਹੀ ਪੁੱਛਣ ਲੱਗੇ, "ਹਾਂ, ਦੱਸ ਪੁੱਤਰਾ, ਕੀ ਪ੍ਰੋਬਲਮ ਹੈ?" ਮੈਂ ਕਿਹਾ, "ਡਾਕਟਰ ਸਾਹਿਬ, ਕੁਝ ਦਿਨਾਂ ਤੋਂ ਅੱਖਾਂ ਵਿੱਚ ਜਲਣ, ਖੁਸ਼ਕੀ ਤੇ ਰੁੱਖਾਪਨ ਜਿਹਾ ਮਹਿਸੂਸ ਹੋਈ ਜਾ ਰਿਹਾ ਹੈ, ਪਤਾ ਨਹੀਂ ਕਿਉਂ।" ਉਹਨਾਂ ਨੇੜੇ ਹੋ ਕੇ ਮੇਰੀਆਂ ਅੱਖੀਆਂ ਚੈੱਕ ਕੀਤੀਆਂ ਤੇ ਫਿਰ ਸਹਿਜ ਸੁਭਾਅ ਹੀ ਪੁੱਛ ਲਿਆ, "ਆਖਰੀ ਵਾਰ ਕਦੋਂ ਰੋਇਆ ਸੈਂ ਪੁੱਤਰ?" ਮੈਂ ਇੱਕ ਤਜਰਬੇਕਾਰ ਡਾਕਟਰ ਵੱਲੋਂ ਪੁੱਛਿਆ ਗਿਆ ਇਹ ਅਜੀਬ ਜਿਹਾ ਸਵਾਲ ਸੁਣ ਕੇ ਹੈਰਾਨ ਰਹਿ ਗਿਆ ਤੇ ਝਟਪਟ ਹੀ ਅੱਗੋਂ ਆਖ ਦਿੱਤਾ, "ਡਾਕਟਰ ਸਾਹਿਬ, ਰੋਣਾ ਕੋਈ ਚੰਗੀ ਗੱਲ ਥੋੜ੍ਹਾ ਹੈ, ਉਹ ਵੀ ਮਰਦਾਂ ਵਾਸਤੇ।" ਉਹ ਬੋਲੇ, "ਪੁੱਤਰ ਜੀ, ਰੋਣਾ ਬੜੀ ਚੰਗੀ ਗੱਲ ਹੈ। ਜੋ ਲੋਕ ਰੋਂਦੇ ਨਹੀਂ, ਉਹਨਾਂ ਦੀਆਂ ਅੱਖੀਆਂ ਤੇ ਦਿਲ ਦੋਨੋਂ ਹੀ ਪੱਥਰ ਦੇ ਹੋ ਜਾਂਦੇ ਨੇ ਤੇ ਦਿਮਾਗ ਪੂਰੀ ਤਰ੍ਹਾਂ ਸੁੰਨ। ਕਦੀ-ਕਦੀ ਅੱਖੀਆਂ ਚੋਂ ਨੀਰ ਵਹਾ ਲੈਣਾ ਤੇ ਦਿਲ ਹੌਲਾ ਕਰ ਲੈਣਾ ਕੋਈ ਮਾੜੀ ਗੱਲ ਨਹੀਂ। ਰੋ ਲਿਆ ਕਰ ਕਦੀ-ਕਦੀ।" ਮੈਂ ਪੁੱਛਿਆ, "ਡਾਕਟਰ ਸਾਹਿਬ, ਮੈਨੂੰ ਤੇ ਕਿਸੇ ਗੱਲ ਤੇ ਰੋਣ ਹੀ ਨਹੀਂ ਆਉਂਦਾ, ਕਿਹੜੇ ਬਹਾਨੇ ਨਾਲ ਰੋਇਆ ਕਰਾਂ?" ਉਹ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੇ, "ਇਕਾਂਤ ਵਿੱਚ ਜਦੋਂ ਰੱਬ ਦੀ ਬੰਦਗੀ ਕਰਦਾ ਏਂ, ਉਦੋਂ ਜਾਣੇ ਅਣਜਾਣੇ ਵਿੱਚ ਹੋਏ ਗੁਨਾਹਾਂ ਨੂੰ ਯਾਦ ਕਰਕੇ ਰੋ ਲਿਆ ਕਰ। ਹੰਝੂ ਸਿਰਫ ਦੁੱਖ ਤਕਲੀਫ 'ਚ ਹੀ ਨਹੀਂ ਆਉਂਦੇ, ਖੁਸ਼ੀ ਵਿੱਚ ਵੀ ਆ ਸਕਦੇ ਨੇ। ਪਰ ਖੁਸ਼ੀ ਵਿੱਚ ਵੀ ਹੰਝੂ ਉਹਨਾਂ ਦੀਆਂ ਅੱਖਾਂ ਵਿੱਚ ਹੀ ਆਉਂਦੇ ਨੇ, ਜਿਨ੍ਹਾਂ ਦੇ ਦਿਲ ਵਿੱਚ ਦੂਸਰਿਆਂ ਲਈ ਪਿਆਰ ਹੁੰਦਾ ਹੈ, ਮੁਹੱਬਤ ਹੁੰਦੀ ਹੈ, ਦਰਦ ਹੁੰਦਾ ਹੈ।" ਮੁਸਕਰਾਉਂਦੇ ਹੋਏ ਲੰਮੇ ਦਾੜ੍ਹੇ ਵਾਲੇ ਉਹ ਸਰਦਾਰ ਜੀ ਅੱਜ ਮੈਨੂੰ ਡਾਕਟਰ ਘੱਟ, ਪਰ ਨਿੱਕੇ ਹੁੰਦਿਆਂ ਨਿਤਨੇਮ ਲਈ ਪ੍ਰੇਰਦੇ ਹੋਏ ਮੇਰੇ ਦਾਦਾ ਜੀ ਜ਼ਿਆਦਾ ਲੱਗ ਰਹੇ ਸਨ। ਹੰਝੂ ਮਨੁੱਖ ਨੂੰ ਕੁਦਰਤ ਦੀ ਬਹੁਤ ਵੱਡੀ ਦਾਤ ਨੇ। ਜਿਵੇਂ ਗਰਮੀ ਵਿੱਚ ਪਸੀਨਾ ਜਿਸਮ ਨੂੰ ਠਾਰਦਾ ਹੈ, ਮਾਹੌਲ ਨਾਲ ਸਿੱਝਣ ਦਾ ਵੱਲ ਸਿਖਾਉਂਦਾ ਹੈ, ਉਵੇਂ ਹੀ ਹੰਝੂ ਇਨਸਾਨ ਨੂੰ ਅਸਹਿ ਦਰਦ ਅਤੇ ਦਿਲੀ ਦੁੱਖ ਝੱਲਣ ਦੇ ਕਾਬਿਲ ਬਣਾਉਂਦੇ ਨੇ। ਹੰਝੂ ਲੂਣ ਅਤੇ ਪਾਣੀ ਦਾ ਸੁਮੇਲ ਕਰਕੇ ਨਹੀਂ ਬਣਾਏ ਜਾ ਸਕਦੇ। ਇਹਦੇ ਲਈ ਸਰੀਰ ਦਾ ਹਿੱਸਾ ਬਣ ਚੁੱਕੇ ਪਾਣੀ ਨੂੰ ਦਰਦ ਅਤੇ ਮੁਹੱਬਤ ਦੀ ਤਪਸ਼ ਲੈ ਕੇ ਅੱਖਾਂ ਰਾਹੀਂ ਵਹਿਣਾ ਪੈਂਦਾ ਹੈ। ਹੰਝੂ ਮਰਦ ਵਾਸਤੇ ਕੋਈ ਮਿਹਣਾ ਨਹੀਂ, ਸਗੋਂ ਇਸ ਗੱਲ ਦੀ ਤਾਈਦ ਨੇ ਕਿ ਉਹ ਇਨਸਾਨ ਇੱਕ ਕੋਮਲ ਅਤੇ ਨਿਰਮਲ ਹਿਰਦੇ ਦਾ ਮਾਲਕ ਹੈ। ਉਸ ਦੇ ਦਿਲ ਵਿੱਚ ਦੂਸਰਿਆਂ ਲਈ ਪਿਆਰ, ਮੁਹੱਬਤ ਅਤੇ ਦਰਦ ਹੈ।